ਇਨਾਂ ਦੀ ਇੱਜ਼ਤ ਹੈ ਇਹਨਾਂ ਦੇ ਫਾਦਰ ਜਿੰਨੀ ਕਰਦਾ ਇਹਨਾਂ ਨੂੰ ਸਲਾਮ ਕਰਦਾ ਹਮੇਸ਼ਾ ਕਿਉਂਕਿ ਇੰਨਾ ਕਰਕੇ ਮੇਰੀ ਮਾੜੀ-ਮੋਟੀ ਥੋੜੀ ਜੀ ਗੱਲ ਬਣੀ ਆ ਤੇ ਅਨਦੀ ਅੱਜ ਤੁਹਾਨੂੰ ਗਾਣਾ ਵੀ ਸੁਣਾਏਗਾ ਉਹਨਾਂ ਦੀ ਗਾਇਕੀ ਬੋਲਦੀ ਉਹਨਾਂ ਦਾ ਘਰਾਣਾ ਬੋਲਦਾ ਸੋ ਲਓ ਜੀ ਇੰਤਜ਼ਾਰ ਖਤਮ ਕਰੀਏ ਥਾੜੀਆਂ ਜ਼ੋਰ ਦਾ ਤਾੜੀਆਂ ਦੇ ਨਾਲ ਅਨਦੀ ਮਿਸ਼ਰਾ ਬਰਨੀ ਬਦਾ ਸਾੜੇ ਗਾ ਮਮਾ ਮਗਰੇ ਮਸਾ ਧਸਾ ਸਸਾ ਫਮਾ ਫਾਦਾ ਮਗਾ ਸਸਾ ਧਮਾ ਗਰੇ ਸਦਾ ਬਰਨੀ ਨਾ ਜਾ ਬਰਨੀ सा रे गा मा द रे गा नि सा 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 द रे गा मा द रे गा नि सा द रे गा नि सा द रे ਮਾ ਮਗਰੀ ਸਦਾ ਮਾਦ ਸਦਾ ਮਗਾ ਮਗਰੀ ਸੋ ਦਸਰੀ ਗਰੀ ਸੋ ਦਸਾ ਪਰਨੀ ਸਾਰੇ ਸਾਨੀ ਸਾ ਸਾਰੇ ਸਾਨੀ ਸਾ ਪਾਨੀ ਸਾ ਰੇ ਮਰੇ ਸਾਨੀ ਸਾਰੇ ਮਰੇ ਸਾਨੀ ਸਾ ਪਾਨੀ ਸਾ ਸਾਰੇ ਸਾਨੀ ਸਾਰਾ ਸਾਨੀ ਸਾਨੀ ਸੱਭ ਪਾਨੀ ਸੱਭ ਮਰੇ ਸਾਨੀ ਸਾਰੇ ਮਰੇ ਸਾਨੀ ਸੱਭ ਪਾਨੀ ਰੇ ਮਾਪਾ ਮਰੇ ਸਾਨੀ ਸਾਰੇ ਮਾਪਾ ਮਰੇ ਸਾਨੀ ਰੇ ਮਾਪਾ ਮਰੇ ਮਾਪਾ ਮਾਨੀ ਮੰਪਾ ਮਰੇ ਸਾਨੀ ਰੇ ਸਹ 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 ਨੀਰੇ ਸਹ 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 ਨੀਰੇ ਸਹ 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 ਨਿਤ ਖੈਰ ਮੰਗਾ ਸੋੜਿਆ ਮੈਂ ਤੇ ਤੂੰ ਆ ਨਾ ਕੋਈ ਹੋ ਹਾਂ ਹੁਣ ਸੁਣੀ ਵੀਰ ਕੋਈ ਕੋਈ ਹੋ ਰਹਾ ਮੇਰੇ ਸਾਸਰੇ ਰੇ ਸਾਸਰੇ ਰੇ ਮਾਮਾ ਰੇ ਮਾਮਾ ਪਾਪਾ ਮਾਪਾ ਮਾਨੀ ਰੇ ਪਾਪਾ ਨੀਰੇ ਸਾਂ ਸਾਜਰੇ ਸਾਜਰੇ ਮਮਰੇ ਮਮ ਬਬ ਬਬ ਨਿੰਸਾ ਨਿੰਸਾ ਬਬ ਨਿੰ ਮਮ ਬਬ ਰੇ ਰਮ ਨਿੰਸਾ ਬਬ ਨਿੰ ਮਮ ਬਬ ਰੇ ਰਮ ਰੇ ਮਾ ਪਨੀ ਸ ਰੇ ਮਾ ਪਨੀ ਸ ਰੇ ਮਾ ਪਨੀ ਸ ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰ ਨੂਆ ਨਾ ਕੋਈ ਘੋਰ ਮਕੇ ਦੀ ਨਿਤ ਚੋਲਾ ਸਾਈਂ ਗੱਲਾ ਦੁਆਰੇ ਸਾਰੇ ਮਾ ਸਮਾਰੇ ਮਾਨੀ ਮਾਰੇ ਸਾ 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 ਤਾਲ ਰ ਸਾਰੇ ਮਾ ਸਮਾਰੇ ਮਾਨੀ ਮਾਰੇ ਸਾ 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 ਦੇਖਣ ਵਾਲੀ ਚੀਜ਼ ਹੈ ਜ ਮਜ਼ਾ ਆਉਗਾ ਤਾਲੀਆਂ ਮਾਰੋ

ਸਨੀਰੇ ਸਾਹ ਸਨੀ ਪਾ ਮਾ ਦੇ ਸਨੀਰੇ ਸਾਹ ਸਨੀ ਪਾ ਮਾ ਦੇ ਸਨੀਰੇ ਸਾਹ ਸਨੀ ਪਾ ਮਾ ਦੇ ਸਨੀਰੇ ਸਾਹ ਸਾ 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 ਨਿਤ ਘੈਰ ਮੰਗਾ ਸੋੜਿਆ ਤੇਰੀ ਦੁਆ ਨਾ ਕੋ ਆ ਨਿਤ ਘੈਰ ਮੰਗਾ ਸੋੜਿਆ ਤੇਰੀ ਦੁਆ ਨਾ ਕੋ ਅੱਖੀਆਂ ਉਡੀਕਦੀਆਂ ਦਿਲ ਵਾਜਾ ਮਾਰਦਾ ਅੱਖੀਆਂ ਉਡੀਕਦੀਆਂ ਦਿਲ ਵਾਜਾ ਮਾਰਦਾ ਅੱਖੀਆਂ ਉਡੀਕਦੀਆਂ ਦਿਲ ਵਾ ਆ ਰਹੀਆਂ ਪੀਤੀਆਂ ਦਿਲ ਬਤਵਾਰਦਾ ਆ ਜਾ ਪਰਦੇਸੀਆ ਆ ਜਾ ਪਰਦੇਸੀਆ ਮਾਂ ਸਤਾਈ ਜਾਰ ਆ ਜਾ ਤੈਨੂੰ ਅੱਖੀਆਂ ਉਡੀਕਦੀਆਂ ਆ ਜਾ ਤੈਨੂੰ ਅੱਖੀਆਂ ਉਡੀਕਦੀਆਂ ਆ ਜਾ ਤੈਨੂੰ ਅੱਖੀਆਂ ਉਡੀਕਦੀਆਂ ਆ ਜਾ ਤੈਨੂੰ ਅੱਖੀਆਂ ਸਾ ਮਾਂ ਕਿ ਸੋ ਮਾਜੀ ਐਸਾ ਗਾਣਾ ਬਹੁਤ ਔਖਾ ਹੁੰਦਾ ਹੈ ਵੈਸੇ ਬੰਦਾ ساری ਉਮਰ ਸਿੱਖਦਾ ਰਹਿੰਦਾ ਪਰ ਐਸਾ ਗਾਣਾ ਤਾਂ ਬਹੁਤ ਔਖਾ ਹੈ ਇਹ ਬਹੁਤ ਵੱਡੀ ਗੱਲ ਹੈ ਤਾੜੀਆਂ ਮਾਰੋ ਦੱਬ ਕੇ ਮਿਹਰਬਾਨੀ ਸ਼ੁਕਰੀਆ ਥੈਂਕ ਯੂ ਅਨਾਦੀ ਆਓ ਜੀ ਪੇਜੀ ਸ਼ਾ ਘੋਟੀ ਸਾਹਿਬ ਆਜੋ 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 ਜਲਦੀ ਆਜੋ ਇੱਧੇ ਆਜੋ ਰੱਖੋ ਰੱਖੋ